ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ ਦੀ ਪੰਦਰਵੀਂ ਪੌੜੀ ਹੈ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਆਓ ਇਸ ਪੌੜੀ ਦੇ ਅਰਥ ਵਿਚਾਰ ਕਰੀਏ। ਇਸ ਪੌੜੀ ਦੇ ਅੱਖਰੀ ਅਰਥ ਇਸ ਤਰ੍ਹਾਂ ਹਨ ਕਿ ਜਿਸ ਮਨੁੱਖ ਦਾ ਮਨ ਧਰਮ ਵਿੱਚ ਮੰਨ ਜਾਂਦਾ ਹੈ, ਜਿਸ ਮਨੁੱਖ ਦਾ ਮਨ ਨਾਮ ਵਿੱਚ ਮੰਨ ਜਾਂਦਾ ਹੈ, ਜਿਸ ਮਨੁੱਖ ਦਾ ਮਨ ਪਰਮਾਤਮਾ ਵਿੱਚ ਮੰਨ ਜਾਂਦਾ ਹੈ, ਉਸ ਮਨੁੱਖ ਨੂੰ ਮੁਕਤੀ ਮਿਲਦੀ ਹੈ। ਮੰਨੈ ਪਾਵੈ ਮੋਖ ਦੁਆਰ। ਜਿਸ ਮਨੁੱਖ ਦਾ ਮਨ ਨਾਮ ਵਿੱਚ ਮੰਨ ਜਾਂਦਾ ਹੈ, ਉਸ ਦਾ ਪਰਿਵਾਰ ਵੀ ਸੁਧਰ ਜਾਂਦਾ ਹੈ। ਮੰਨੈ ਪਰਵਾਰੈ ਸੁਧਾਰ। ਜਿਸ ਮਨੁੱਖ ਦਾ ਮਨ ਨਾਮ ਵਿੱਚ ਮੰਨ ਜਾਂਦਾ ਹੈ, ਉਹ ਮਨੁੱਖ ਜੀਵਨ ਦੀਆਂ ਲਹਿਰਾਂ ਉੱਤੇ ਤਰ ਜਾਂਦਾ ਹੈ ਅਤੇ ਹੋਰਨਾਂ ਲੋਕਾਂ ਨੂੰ ਸਿੱਖਿਆ ਦੇ ਕੇ ਤਾਰਨ ਦੇ ਲਾਇਕ ਹੋ ਜਾਂਦਾ ਹੈ। ਮੰਨੈ ਤਰੈ ਤਾਰੇ ਗੁਰ ਸਿੱਖ। ਜਿਸ ਮਨੁੱਖ ਦਾ ਮਨ ਨਾਮ ਵਿੱਚ ਮੰਨ ਜਾਂਦਾ ਹੈ, ਉਹ ਮਨੁੱਖ ਭਿਖਿਆ ਨਹੀਂ ਮੰਗਦਾ, ਉਹ ਮਨੁੱਖ ਭਿਖਿਆ ਦੇ ਪਿੱਛੇ ਨਹੀਂ ਦੌੜਦਾ। ਮੰਨੈ ਨਾਨਕ ਭਵੈ ਨਾ ਭਿਖ। ਭਾਈ, ਐਸਾ ਇਹ ਨਾਮ ਹੈ ਜੇ ਕਿਸੇ ਮਨ ਦਾ ਨਾਮ ਵਿੱਚ ਮੰਨਣ ਹੋ ਜਾਵੇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਹ ਇਸ ਪੌੜੀ ਦੇ ਅੱਖਰੀ ਅਰਥ ਹਨ। ਦੁਨੀਆ ਉੱਤੇ ਜਿੰਨੀਆਂ ਵੀ ਧਰਮ ਦੀਆਂ ਸੰਪਰਦਾਵਾਂ ਹਨ, ਸੰਪਰਦਾਵਾਂ ਸ਼ਬਦ ਮੈਂ ਇਸ ਲਈ ਵਰਤਿਆ ਹੈ ਕਿਉਂਕਿ ਦੁਨੀਆ ਉੱਤੇ ਧਰਮ ਇੱਕ ਹੈ, ਪਰਮਾਤਮਾ ਇੱਕ ਹੈ। ਧਰਮ ਅਤੇ ਪਰਮਾਤਮਾ ਕੋਈ ਦੂਜਾ ਨਹੀਂ। ਜੋ ਨਿਯਮ ਕੁਦਰਤ ਨੂੰ ਬਣਾਉਣ ਵਾਲੇ ਨੇ ਮਨੁੱਖ ਨੂੰ ਦਿੱਤਾ ਹੈ, ਸਾਰੇ ਮਨੁੱਖ ਉਸ ਇੱਕੋ ਹੀ ਨਿਯਮ ਵਿੱਚ ਮਰਦੇ ਹਨ ਅਤੇ ਇੱਕੋ ਹੀ ਨਿਯਮ ਵਿੱਚ ਜੰਮਦੇ ਹਨ। ਮਨੁੱਖ ਦੇ ਜੀਵਨ ਦਾ ਕੇਂਦਰ ਇੱਕ ਹੈ। ਹਾਂ, ਹਰ ਮਨੁੱਖ ਦੀ ਭਟਕਣ ਵੱਖਰੋ ਵੱਖਰੀ ਹੋ ਸਕਦੀ ਹੈ, ਹਰ ਮਨੁੱਖ ਦੀ ਭਟਕਣ ਦਾ ਢੰਗ ਵੱਖਰੋ ਵੱਖਰਾ ਹੋ ਸਕਦਾ ਹੈ। ਹਿੰਦੂ, ਮੁਸਲਮਾਨ, ਈਸਾਈ, ਇਹ ਸਭ ਧਰਮ ਨੂੰ ਜਾਣ ਵਾਲੇ ਮਾਰਗ ਹਨ ਜਾਂ ਧਰਮ ਨੂੰ ਸਿਖਾਉਣ ਵਾਲੇ ਸਾਧਨ ਹਨ। ਧਰਮ ਸਾਰੀ ਦੁਨੀਆ ਉੱਤੇ ਇੱਕੋ ਹੀ ਵਰਤ ਰਿਹਾ ਹੈ ਅਤੇ ਇਸ ਦੁਨੀਆ ਵਿੱਚ ਕੁਝ ਵਿਰਲੇ ਮਨੁੱਖਾਂ ਨੂੰ ਛੱਡ ਕੇ ਬਾਕੀ ਸਾਰੇ ਮਨੁੱਖ ਧਰਮ ਦੇ ਨਾਮ ਉੱਤੇ ਜੀਵਨ ਤਾਂ ਜੀ ਰਹੇ ਹਨ, ਪਰ ਧਰਮ ਨੂੰ ਨਹੀਂ ਮੰਨਦੇ। ਉਹ ਮਨੁੱਖ ਸਮਾਜ ਦੇ ਖਿੱਚੇ ਹੋਏ ਜਾਂ ਕਿਸੇ ਅੰਦਰੂਨੀ ਡਰ ਦੇ ਕਾਰਨ ਮੰਦਰ, ਮਸਜਿਦ, ਗੁਰਦੁਆਰੇ ਤਾਂ ਆ ਜਾਂਦੇ ਹਨ, ਪਰ ਧਰਮ ਨੂੰ ਨਹੀਂ ਮੰਨਦੇ। ਇਹ ਲੋਕ ਕੁਦਰਤ ਵਿੱਚ ਹੀ ਜਿਉਂਦੇ ਰਹਿੰਦੇ ਹਨ। ਕੁਦਰਤ ਬੰਧਨ ਵੀ ਬਣ ਜਾਂਦੀ ਹੈ। ਮਾਇਆ ਕੁਦਰਤ ਦੇ ਬੰਧਨ ਦਾ ਹੀ ਨਾਮ ਹੈ। ਧਰਮ ਕੁਦਰਤ ਵਿੱਚ ਕੁਦਰਤ ਤੋਂ ਉੱਚੇ ਉੱਠ ਕੇ ਜਿਉਣ ਦਾ ਨਾਮ ਹੈ। ਧਰਮ ਬੰਧਨ ਮੁਕਤ ਕਰਦਾ ਹੈ। ਧਰਮ ਇਸ ਕੁਦਰਤ ਵਿੱਚ ਹੋਸ਼ ਨਾਲ ਗੁਜ਼ਰ ਜਾਣ ਦਾ ਨਾਮ ਹੈ। ਧਰਮ ਦਾ ਮੰਨਣ, ਨਾਮ ਦਾ ਮੰਨਣ ਉਦੋਂ ਹੁੰਦਾ ਹੈ ਜਦੋਂ ਕੋਈ ਮਨੁੱਖ ਧਰਮ ਨੂੰ ਪੂਰੀ ਤਰ੍ਹਾਂ ਜਾਣ ਲੈਂਦਾ ਹੈ ਕਿ ਧਰਮ ਆਖਰ ਕੀ ਚੀਜ਼ ਹੈ, ਅਤੇ ਉਸ ਮਨੁੱਖ ਦਾ ਚਿੱਤ ਧਰਮ ਵਿੱਚ ਰਹਿ ਕੇ ਜਿਉਣ ਲਈ ਰਾਜ਼ੀ ਹੋ ਜਾਂਦਾ ਹੈ, ਉਦੋਂ ਮੰਨਣ ਹੁੰਦਾ ਹੈ। ਇਸ ਮੰਨਣ ਵਿੱਚ ਹੀ ਮੁਕਤੀ ਹੈ। ਮੰਨੈ ਪਾਵੈ ਮੋਖ ਦੁਆਰ। ਕਈ ਵਾਰ ਸਵਾਲ ਉੱਠਦਾ ਹੈ ਕਿ ਆਖਰ ਮੁਕਤੀ ਕੀ ਹੈ? ਸ਼ਮਸ਼ਾਨ ਘਾਟ ਦੇ ਗੇਟ ਉੱਤੇ ਅਕਸਰ ਲਿਖਿਆ ਹੁੰਦਾ ਹੈ ਮੁਕਤੀ ਦੁਆਰ। ਸਵਾਲ ਇਹ ਵੀ ਹੈ ਕਿ ਮਰ ਕੇ ਕੋਈ ਮੁਕਤ ਹੋ ਜਾਂਦਾ ਹੈ? ਨਹੀਂ, ਗੁਰਬਾਣੀ ਐਸਾ ਨਹੀਂ ਮੰਨਦੀ। ਬੇਣੀ ਕਹੈ ਸੁਣੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਗੁਰਬਾਣੀ ਕਹਿੰਦੀ ਹੈ ਕਿ ਮਰਨ ਤੋਂ ਬਾਅਦ ਮੁਕਤੀ ਨਹੀਂ ਮਿਲਦੀ। ਮੁਕਤੀ ਲਈ ਜੀਵਨ ਚਾਹੀਦਾ ਹੈ, ਸਰੀਰ ਚਾਹੀਦਾ ਹੈ। ਮਰਨ ਨਾਲ ਕੇਵਲ ਸਰੀਰ ਮਰਦਾ ਹੈ, ਲੇਕਿਨ ਮਨੁੱਖ ਦੇ ਅੰਦਰ ਮਨੁੱਖ ਦਾ ਸੂਖਮ ਸਰੀਰ, ਮਨੁੱਖ ਦੀਆਂ ਇੱਛਾਵਾਂ, ਮਨੁੱਖ ਦੀਆਂ ਭਾਵਨਾਵਾਂ, ਮਨੁੱਖ ਦੀਆਂ ਕਾਮਨਾਵਾਂ ਬੜੀ ਲੰਬੀ ਯਾਤਰਾ ਕਰਦੀਆਂ ਹਨ। ਮਨੁੱਖ ਦਾ ਇਹ ਸੂਖਮ ਸਰੀਰ ਹੀ ਅੱਗੇ ਹੋਰ ਅੱਗੇ ਜਨਮ ਲੈਂਦਾ ਹੈ ਅਤੇ ਮਰਦਾ ਹੈ। ਅਸੀਂ ਕੁਦਰਤ ਦੀ ਇਸ ਖੇਡ ਵਿੱਚੋਂ ਬਾਹਰ ਵੀ ਨਿਕਲ ਸਕਦੇ ਹਾਂ। ਇਹ ਸਾਡੇ ਆਪਣੇ ਹੱਥ ਵਿੱਚ ਹੈ। ਇਸ ਲਈ ਗੁਰੂ ਦੀ ਬਖਸ਼ੀ ਹੋਈ ਨਾਮ ਦੀ ਜੁਗਤ, ਨਾਮ ਦੀ ਕਲਾ ਮਨੁੱਖ ਦੇ ਸਮਝ ਆਉਣੀ ਚਾਹੀਦੀ ਹੈ। ਕੁਦਰਤ ਦੀ ਇਸ ਖੇਡ ਵਿੱਚ ਨਿਰਲੇਪ ਹੋ ਜਾਣਾ ਹੀ ਮੁਕਤੀ ਹੈ। ਬਿਲਕੁਲ ਇਸੇ ਤਰ੍ਹਾਂ ਜਿਵੇਂ ਦਿਸਦੇ ਇਸ ਆਕਾਸ਼ ਦੇ ਥੱਲੇ ਹੁਣ ਤੱਕ ਜਦੋਂ ਦੀ ਦੁਨੀਆ ਬਣੀ ਹੈ, ਹੁਣ ਤੱਕ ਅਨੇਕਾਂ ਘਟਨਾਵਾਂ ਵਾਪਰ ਚੁੱਕੀਆਂ ਹਨ। ਕਿੰਨੇ ਕੁ ਯੁੱਧ ਹੋਏ ਹਨ, ਕਿੰਨੇ ਕੁ ਲੋਕ ਇੱਕ ਦੂਜੇ ਦੇ ਦੁਸ਼ਮਣ ਬਣੇ ਹਨ, ਕਿੰਨੇ ਕੁ ਲੋਕ ਪ੍ਰੇਮੀ ਬਣੇ ਹਨ, ਕਿੰਨੀ ਕੁ ਚੋਰੀ ਠੱਗੀ, ਕਿੰਨੇ ਕੁ ਦਾਨ ਪੁੰਨ ਹੋਏ ਹਨ, ਕਿੰਨੇ ਕੁ ਲੋਕ ਦੁਸ਼ਟ ਅਤੇ ਕਿੰਨੇ ਕੁ ਲੋਕ ਗੁਰੂ ਪੀਰ ਹੋਏ ਹਨ। ਇਸ ਆਕਾਸ਼ ਨੇ ਸਭ ਕੁਝ ਵੇਖਿਆ ਹੈ, ਪਰ ਇਸ ਆਕਾਸ਼ ਦੇ ਉੱਤੇ ਇੱਕ ਵੀ ਲਕੀਰ ਨਹੀਂ ਬਣੀ। ਇਸ ਆਕਾਸ਼ ਦੇ ਉੱਤੇ ਕੁਦਰਤ ਦੇ ਇਸ ਖੇਡ ਦੀ, ਕੁਦਰਤ ਦੇ ਇਸ ਕਰਤੱਵ ਦੀ ਇੱਕ ਵੀ ਲੀਕ ਨਹੀਂ ਬਣੀ। ਆਕਾਸ਼ ਸਦਾ ਨਿਰਲੇਪ ਹੈ। ਆਕਾਸ਼ ਦੀ ਤਰ੍ਹਾਂ ਸਾਡਾ ਚਿੱਤ ਵੀ ਨਿਰਲੇਪ ਹੋ ਸਕਦਾ ਹੈ, ਜੇਕਰ ਅਸੀਂ ਭੂਤਕਾਲ, ਬੀਤ ਗਏ ਸਮੇਂ ਦੇ ਵਿੱਚ ਖੁੱਭੇ ਨਾ ਰਹੀਏ, ਕਿਉਂਕਿ ਅਸੀਂ ਹਮੇਸ਼ਾ ਬੀਤ ਗਏ ਸਮੇਂ ਦੇ ਨਾਲ ਹੀ ਜੁੜੇ ਰਹਿੰਦੇ ਹਾਂ, ਬੀਤ ਗਏ ਸਮੇਂ ਨੂੰ ਹੀ ਸੋਚਦੇ ਰਹਿੰਦੇ ਹਾਂ। ਜੇਕਰ ਅਸੀਂ ਭਵਿੱਖ ਦੇ ਧੁੰਦਲੇ ਧੁੰਦਲੇ ਨਕਸ਼ਿਆਂ ਦੀ ਚਿੰਤਾ ਵਿੱਚ ਨਾ ਡੁੱਬ ਜਾਈਏ। ਅਕਸਰ ਇਹ ਵੀ ਹੁੰਦਾ ਹੈ ਕਿ ਸਾਨੂੰ ਆਉਣ ਵਾਲੇ ਸਮੇਂ ਦੀ ਬਹੁਤ ਚਿੰਤਾ ਹੁੰਦੀ ਹੈ, ਅਸੀਂ ਆਪਣਾ ਵਰਤਮਾਨ ਭਵਿੱਖ ਦੀ ਚਿੰਤਾ ਵਿੱਚ ਗਵਾ ਲੈਂਦੇ ਹਾਂ, ਕਿਉਂਕਿ ਭੂਤ ਹੱਥੋਂ ਜਾ ਚੁੱਕਿਆ ਹੈ, ਉਹ ਵਾਪਸ ਨਹੀਂ ਆਵੇਗਾ। ਬੀਤ ਗਏ ਸਮੇਂ ਤੋਂ ਮਿਲੀ ਸੇਧ ਹੀ ਕਾਫੀ ਹੈ। ਬੀਤ ਗਏ ਸਮੇਂ ਤੋਂ ਮਿਲੀ ਸੇਧ ਨਾਲ ਵਰਤਮਾਨ ਸੁਧਰ ਗਿਆ ਹੈ, ਇੰਨਾ ਹੀ ਕਾਫੀ ਹੈ। ਹੁਣ ਸਾਡੇ ਮਨ ਵਿੱਚ ਭਵਿੱਖ ਦੇ ਨਕਸ਼ੇ ਬਣਦੇ ਹਨ। ਭਵਿੱਖ ਦੇ ਇਹਨਾਂ ਨਕਸ਼ਿਆਂ ਨੂੰ ਜ਼ਿੰਦਗੀ ਵਿੱਚ ਉਸਾਰ ਦੇਣ ਦੀ ਅੰਨ੍ਹੀ ਜਿੱਦ ਨਹੀਂ ਹੋਣੀ ਚਾਹੀਦੀ। ਨਕਸ਼ੇ ਤਾਂ ਬਣਦੇ ਰਹਿਣਗੇ, ਭਾਵ ਤਾਂ ਉੱਠਦੇ ਰਹਿਣਗੇ, ਪਰ ਇਹਨਾਂ ਇੱਛਾਵਾਂ ਨੂੰ, ਇਹਨਾਂ ਭਾਵਾਂ ਨੂੰ ਪੂਰੀ ਕਰਨ ਦੀ ਅੰਨ੍ਹੀ ਜਿੱਦ ਨਹੀਂ ਹੋਣੀ ਚਾਹੀਦੀ, ਕਿਉਂਕਿ ਭਵਿੱਖ ਕਿਸੇ ਦੇ ਵੱਸ ਵਿੱਚ ਨਹੀਂ। ਆਉਣ ਵਾਲੇ ਸਮੇਂ ਵਿੱਚ ਕੀ ਹੋਣਾ ਹੈ ਅਤੇ ਕੀ ਨਹੀਂ ਹੋਣਾ, ਇਸ ਨੂੰ ਅਸੀਂ ਤੈਅ ਨਹੀਂ ਕਰ ਸਕਦੇ। ਇਹ ਕੁਦਰਤ ਦੇ ਹੱਥ ਵਿੱਚ ਹੈ, ਇਹ ਪਰਮਾਤਮਾ ਦੇ ਹੱਥ ਵਿੱਚ ਹੈ। ਭਵਿੱਖ ਦੀ ਚਿੰਤਾ ਤੋਂ ਚਿੱਤ ਨਿਰਲੇਪ ਹੋਵੇ, ਇਹ ਚਿੱਤ ਦੀ ਨਿਰਲੇਪਤਾ ਹੀ ਮੁਕਤੀ ਹੈ। ਇਹ ਨਿਰਲੇਪਤਾ ਹੀ ਰੱਬ ਦਾ ਅਨੁਭਵ ਹੈ। ਇਹ ਨਿਰਲੇਪਤਾ ਹੀ ਜਿਉਂਦੇ ਜੀ ਮੁਕਤੀ ਹੈ ਅਤੇ ਇਹ ਨਿਰਲੇਪਤਾ ਜਿਉਂਦੇ ਜੀ ਹੀ ਹੋ ਸਕਦੀ ਹੈ। ਧਰਮ ਦਾ ਉਸ ਇੱਕ ਪਰਮਾਤਮਾ ਦਾ ਮੰਨਣ ਹੋ ਜਾਣਾ ਮੁਕਤੀ ਦੁਆਰ ਹੈ। ਫਿਰ ਇਸ ਮੰਨਣ ਵਿੱਚ, ਪਰਮਾਤਮਾ ਦੇ ਮੰਨਣ ਵਿੱਚ, ਧਰਮ ਦੇ ਮੰਨਣ ਵਿੱਚ ਸਭ ਕੁਝ ਆ ਜਾਂਦਾ ਹੈ। ਕੋਈ ਵੀ ਚੀਜ਼, ਕੋਈ ਵੀ ਜਾਣਨਾ ਪਿੱਛੇ ਨਹੀਂ ਛੁੱਟਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।